ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਕਰਨੀ ਆ, ਇਹ ਗੱਲ 2 ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਬਾਬਾ ਮੁਰਾਦ ਸ਼ਾਹ ਸਰਕਾਰ ਜੀ ਦੀ, ਜਿਹਦੇ ਵਿੱਚ ਮੈਂ ਇੱਕ ਗੱਲ ਕੀਤੀ ਸੀ ਕਿ ਬਾਬਾ ਮੁਰਾਦ ਸ਼ਾਹ ਜੀ ਬਾਰੇ ਮੈਨੂੰ ਕਿਸੇ ਨੇ ਕਮੈਂਟ ਕੀਤਾ। ਉਹ ਕਮੈਂਟ ਪੜ੍ਹ ਕੇ ਮੈਂ ਇਹ ਗੱਲ ਕਹੀ ਸੀ ਕਿ ਮੈਨੂੰ ਇਸ ਬਾਰੇ ਪਤਾ ਨਹੀਂ ਸੀ, ਫਿਰ ਵੀ ਮੈਂ ਚਲੋ ਵੀਡੀਓ ਬਣਾ ਕੇ ਮੈਂ ਸਾਰਿਆਂ ਦੇ ਨਾਲ ਉਹ ਸ਼ੇਅਰ ਕੀਤੀ। ਤੇ ਉਸ ਵੀਡੀਓ ਦੇ ਵਿੱਚ ਨਾ ਜਿਹੜੀਆਂ ਵੀ ਮੈਂ ਗੱਲਾਂ ਕੀਤੀਆਂ, ਕਈ ਮੈਨੂੰ ਪਤਾ ਜਿਹੜੇ ਸਾਈਂ ਜੀ ਨੂੰ ਪਿਆਰ ਕਰਦੇ ਨੇ, ਜਿਹੜੇ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਮੇਰੇ ਫੇਸਬੁੱਕ ਪੇਜ ਦੇ ਉੱਤੇ, ਮੇਰੇ YouTube ਦੇ ਉੱਤੇ, ਇੰਸਟਾ ਦੇ ਉੱਤੇ, ਮੈਨੂੰ ਪਤਾ ਤੁਸੀਂ ਮੈਨੂੰ ਪਿਆਰ ਕਰਦੇ ਹੋ, ਪਰ ਕਈ ਲੋਕ ਵਿੱਚ ਇਦਾਂ ਦੇ ਜੁੜੇ ਹੋਏ ਨੇ ਜਿਹੜੇ ਫੋਲੋ ਵੀ ਕਰਦੇ ਨੇ, ਦੇਖਦੇ ਵੀ ਨੇ, ਸੁਣਦੇ ਵੀ ਨੇ, ਪਰ ਉਹ ਸਿਰਫ ਇਸ ਕਰਕੇ ਸੁਣਦੇ ਨੇ ਜਾਂ ਇਸ ਕਰਕੇ ਦੇਖਦੇ ਨੇ ਕਿ ਕੋਈ ਇੱਕ ਪੁਆਇੰਟ ਮਿਲੇ ਸਾਨੂੰ ਕਿ ਅਸੀਂ ਰੌਲਾ ਪਾ ਸਕੀਏ। ਸੋ ਉਹੀ ਇੱਕ ਪੁਆਇੰਟ ਉਹਨਾਂ ਨੇ 2 ਦਿਨ ਪਹਿਲਾਂ ਜਿਹੜੀ ਮੈਂ ਵੀਡੀਓ ਅਪਲੋਡ ਕੀਤੀ ਸੀ ਉਹਦੇ 'ਚ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਇੱਕ ਦੋ ਜਾਣੇ ਸੀਗੇ ਮੇਰੇ ਪੇਜ ਦੇ ਵਿੱਚੋਂ ਹੀ, ਉਹਨਾਂ ਨੇ ਕਮੈਂਟਸ ਕੀਤੇ ਵੀ ਇੱਦਾਂ ਦਾ ਕਰਕੇ ਤੂੰ ਫਕੀਰਾਂ ਦਾ ਪਰਦਾ ਨਹੀਂ ਚੱਕੀਦਾ, ਫਕੀਰਾਂ ਦਾ ਐਂ ਕਰੀਦਾ, ਉਹ ਕਰੀਦਾ, ਇੱਦਾਂ ਇੱਦਾਂ ਤੂੰ ਬੇਅਦਬੀ ਕਰਦਾ। ਇੱਕ ਨੇ ਚਲੋ ਕਮੈਂਟ ਕੀਤਾ ਸੀ ਵੀ ਇਹ ਫੇਮ ਲੈਣ ਦੇ ਚੱਕਰ ਦੇ ਵਿੱਚ ਇਹ ਪਤਾ ਨਹੀਂ ਕੀ ਲਿਖਿਆ ਸੀ ਉਹਨੇ, ਵਾਧੂ ਬੋਲਦਾ ਪਿਆ ਆ, ਬੇਅਕਲ, ਪਤਾ ਨਹੀਂ ਦਾ ਕੁਛ। ਮੈਨੂੰ ਕਿਸੇ ਦਾ ਕੋਈ ਗੁੱਸਾ ਨਹੀਂ, ਕਿਉਂਕਿ ਮੈਨੂੰ ਪਤਾ ਇਹ ਦੁਨੀਆ ਆ। ਇਹ ਵੀਡੀਓ ਮੈਂ ਇਸੇ ਕਰਕੇ ਬਣਾ ਰਿਹਾ ਕਿ ਉਹ ਜਿਹੜੇ ਵੀ ਲੋਕ ਨੇ ਜਿਨ੍ਹਾਂ ਨੇ ਮੈਨੂੰ ਕਮੈਂਟਸ ਕੀਤੇ ਸੀ, ਇੱਕ ਤਾਂ ਪਤਾ ਨਹੀਂ ਬਾਈ ਕੋਈ ਸਿੰਗਰ ਹੀ ਸੀਗਾ, ਮੈਂ ਨਾਮ ਮੈਂ ਭੁੱਲ ਗਿਆ, ਮੈਨੂੰ ਯਾਦ ਨਹੀਂ। ਜਿਹੜੇ ਵੀ ਇਹ ਹੈਗੇ ਨੇ ਕਮੈਂਟ ਕਰਨ ਵਾਲੇ ਵੀ, ਜਿਹੜੇ ਇਹ ਮੰਨਦੇ ਨੇ ਕਿ ਫਕੀਰਾਂ ਦਾ ਪਰਦਾ ਨਹੀਂ ਚੱਕੀਦਾ, ਨਹੀਂ ਕਰੀਦਾ, ਮੈਂ ਉਹਨਾਂ ਨੂੰ ਸਿਰਫ ਇੱਕ ਗੱਲ ਇਹ ਕਹਿਣੀ ਆ, ਫਕੀਰ ਜਿਹੜਾ ਹੁੰਦਾ ਨਾ ਬਾਬਿਓ, ਫਕੀਰ ਜਿਹੜੇ ਨੇ ਉਹ ਆਪਣਾ ਪਰਦਾ ਆਪ ਨਹੀਂ ਰੱਖਦੇ, ਉਹ ਲੋਕਾਂ ਦਾ ਪਰਦਾ ਨਹੀਂ ਰੱਖਦੇ, ਤੇ ਆਪਾਂ ਕੌਣ ਹੁੰਨੇ ਆ ਉਹਨਾਂ ਦਾ ਪਰਦਾ ਰੱਖਣ ਵਾਲੇ? ਉਹ ਫਕੀਰ ਆ ਉਹ, ਜਿਨ੍ਹਾਂ ਨੂੰ ਆਪਣੇ ਬਾਰੇ ਸਾਰਾ ਕੁਝ ਪਤਾ ਹੁੰਦਾ ਕਿ ਕੀ ਕਰਕੇ ਆਇਆ, ਕੀ ਕਰਦਾ ਪਿਆ, ਕੀ ਕਰਨਾ। ਤੇ ਤੁਸੀਂ ਕਹਿੰਦੇ ਹੋ ਕਿ ਫਕੀਰਾਂ ਦੇ ਪਰਦੇ ਨਹੀਂ ਚੱਕੀਦੇ। ਫਕੀਰ ਉਹਨਾਂ ਦਾ ਕੋਈ ਪਰਦਾ ਨਹੀਂ। ਇੱਕ ਅਸੀਂ ਸ਼ੇਰ ਬੋਲਦੇ ਹੁੰਦੇ ਆ, ਜਿਹੜੇ ਆਪੇ ਸਭ ਕੁਝ ਆਪ ਲੁਟਾ ਕੇ ਹੱਸਦੇ ਨੇ, ਕਿਸੇ ਚੋਰ ਡਾਕੂ ਨੇ ਉਹਨਾਂ ਕੋਲੋਂ ਕੀ ਖੋਹਣਾ। ਜਿਹੜੇ ਮਸਤ ਫਕੀਰ ਉਸ ਰੱਬ ਤੋਂ ਪਰਦਾ ਨਹੀਂ ਕਰਦੇ, ਉਹਨਾਂ ਝੂਠੀ ਦੁਨੀਆ ਮੂਹਰੇ ਕੱਪੜਾ ਕੀ ਪਾਉਣਾ।
ਸੋ ਫਕੀਰਾਂ ਦੀਆਂ ਗੱਲਾਂ ਤਾਂ ਬਹੁਤ ਡੂੰਘੀਆਂ ਨੇ, ਬਹੁਤ ਔਖੀਆਂ ਨੇ, ਪਰ ਹੁਣ ਇਹ ਜਿਹੜੇ ਬਾਈ ਮੈਨੂੰ ਕਮੈਂਟਸ ਕਰਦੇ ਸੀ ਨਾ ਵੀ ਇਦਾਂ ਦਾ ਕਰਕੇ ਤੂੰ ਫਕੀਰਾਂ ਦਾ ਪਰਦਾ ਚੱਕਦਾ, ਚਲੋ ਮੈਂ ਤੁਹਾਡੇ ਕਹਿਣ ਤੇ ਮੈਂ ਵੀਡੀਓ YouTube ਦੇ ਉੱਤੋਂ, Facebook ਦੇ ਉੱਤੋਂ delete ਕਰਤੀ ਹੋਈ ਆ, ਪਰ ਤੁਹਾਡੇ ਲਈ ਇੱਕ ਚੈਲੰਜ ਆ। ਤੁਸੀਂ ਮੈਨੂੰ ਕਿਹਾ, ਮੈਂ ਵੀਡੀਓ delete ਕਰਤੀ ਬਾਬਾ ਮੁਰਾਦ ਸ਼ਾਹ ਸਰਕਾਰ ਜੀ ਦੇ ਇਤਿਹਾਸ ਦੀ ਇੱਕ ਵਿੱਚੋਂ ਕੋਈ ਗੱਲ ਸੀਗੀ, ਮੈਂ ਉਹ delete ਕਰਤੀ। ਪਰ Google ਦੇ ਉੱਤੇ ਨਾ ਇੱਕ ਬਾਬਾ ਮੁਰਾਦ ਸ਼ਾਹ ਜੀ ਦੇ ਨਾਮ ਦੀ ਵੈਬਸਾਈਟ ਆ, ਉਸ ਵੈਬਸਾਈਟ ਦੇ ਉੱਤੇ ਬਾਬਾ ਮੁਰਾਦ ਸ਼ਾਹ ਜੀ ਦੀ ਪੂਰੀ ਹਿਸਟਰੀ ਲਿਖੀ ਹੋਈ ਆ। ਮੈਨੂੰ ਤਾਂ ਬਾਈ ਜੀ ਤੁਸੀਂ ਕਮੈਂਟਸ ਕਰਕੇ ਕਹਿਤਾ ਤੇ ਮੈਂ ਵੀਡੀਓ delete ਵੀ ਕਰਤੀ, ਕਿਉਂਕਿ ਮੈਨੂੰ ਪਤਾ ਮੈਂ ਪਿਆਰ ਆ, ਮੈਂ ਲੜਨਾ ਲੁੜਨਾ ਆਪਾਂ ਕੀ ਆ, ਸਾਈਂ ਜੀ ਦੀ ਕਿਰਪਾ। ਮੈਨੂੰ ਫੇਮ ਨਹੀਂ ਚਾਹੀਦਾ, ਸਾਈਂ ਜੀ ਦੀ ਕਿਰਪਾ ਕਰਕੇ ਬਹੁਤ ਫੇਮ ਆ ਮੈਨੂੰ, ਜਿਹਨੇ ਜਾਣਨਾ ਮੈਨੂੰ ਜਾਣਦੇ ਨੇ, ਜੋ ਮੈਂ ਕਮਾਉਣਾ ਮੈਂ ਕਮਾ ਰਿਹਾ ਆ। ਸਿਰਫ ਤੁਸੀਂ ਇੰਨਾ ਕੰਮ ਕਰੋ, ਜਿੱਦਾਂ ਮੈਨੂੰ ਕਮੈਂਟਸ ਕੀਤੇ ਨੇ ਉਦਾਂ ਹੀ ਉਹ ਵੈਬਸਾਈਟ ਆ ਬਾਬਾ ਮੁਰਾਦ ਸ਼ਾਹ ਜੀ ਦੇ ਨਾਮ ਦੀ Google ਦੇ ਉੱਤੇ, ਉਹਦੇ ਉੱਤੇ ਬਾਬਾ ਮੁਰਾਦ ਸ਼ਾਹ ਜੀ ਦਾ ਪੂਰਾ ਹਿਸਟਰੀ ਉਹਨਾਂ ਨੇ ਪਾਈ ਹੋਈ ਆ, ਸੇਮ ਆਹੀ ਗੱਲ ਜਿਹੜੀ ਮੈਂ ਕਹੀ ਵੀ ਸੀ ਉਸ ਵੀਡੀਓ 'ਚ। ਕਿਰਪਾ ਕਰਕੇ ਉਹ ਉੱਥੋਂ ਹਿਸਟਰੀ ਬਾਬਾ ਮੁਰਾਦ ਸ਼ਾਹ ਜੀ ਦੀ ਜਿਹੜੀ ਆ ਉਹ ਸਾਰੀ delete ਕਰਵਾਓ, ਮੇਰੀ ਬੇਨਤੀ ਹੈ ਤੁਹਾਡੇ ਅੱਗੇ। ਬਾਕੀ ਮੈਨੂੰ ਪਤਾ ਜਿਹੜੇ ਮੇਰੇ ਨਾਲ ਜੁੜੇ ਨੇ ਉਹਨਾਂ ਨੂੰ ਮੇਰੇ ਬਾਰੇ ਪਤਾ ਕਿ dev heer ਕਦੇ ਵੀ ਫਕੀਰਾਂ ਬਾਰੇ, ਸਾਈਂ ਜੀ ਬਾਰੇ ਨਾ ਅੱਜ ਤੱਕ ਕਦੇ ਕੋਈ ਨੈਗੇਟਿਵ ਗੱਲ ਕੀਤੀ ਹੈ ਤੇ ਨਾ ਮੈਂ ਕਦੇ ਕਰੂੰਗਾ। ਉਹਨਾਂ ਦੀਆਂ ਇਬਾਦਤਾਂ ਦੀ ਗੱਲ, ਉਹਨਾਂ ਦੀਆਂ ਪਾਵਰਾਂ ਦੀ ਗੱਲ, ਉਹਨਾਂ ਦੇ ਇਤਿਹਾਸ ਦੀਆਂ ਗੱਲਾਂ, ਉਹਨਾਂ ਦੀਆਂ ਜਿਹੜੀਆਂ ਕਹਿ ਲਓ ਕਰਾਮਾਤਾਂ ਨੇ, ਉਹਨਾਂ ਦੀਆਂ ਗੱਲਾਂ ਮੈਂ ਤੁਹਾਡੇ ਨਾਲ ਹਮੇਸ਼ਾ ਸਾਂਝੀਆਂ ਕਰਦਾ ਹਾਂ। ਹਾਂ, ਮੇਰੀ ਜਿਹੜੀ ਬੋਲੀ ਆ, ਮੇਰਾ ਜਿਹੜਾ ਸਟਾਈਲ ਆ, ਇਹ ਆ ਵੀ ਮੈਂ ਇੱਕ ਦੇਸੀ ਤਰੀਕੇ ਨਾਲ ਜਿੱਦਾਂ ਮੈਂ ਅਸਲ 'ਚ ਹੈਗਾ ਮੈਂ ਉਸੇ ਤਰੀਕੇ ਨਾਲ ਬੋਲਦਾ। ਸੋ ਜਿਹੜੇ ਪਿਆਰ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭਾਈ, ਜਿਹੜੇ ਵਿੱਚ ਮਾੜੇ ਮੋਟੇ ਖਿੱਚਦੇ ਨੇ ਉਹਨਾਂ ਵਾਸਤੇ ਮੈਂ ਚੈਲੰਜ ਦੱਸਤਾ ਹੋਇਆ ਵੀ ਵੈਬਸਾਈਟ ਜਿਹੜੀ ਆ Google ਤੇ, ਉੱਥੋਂ ਹਿਸਟਰੀ delete ਕਰਵਾਓ ਪਹਿਲਾਂ। ਜੈ ਸਾਈਂ ਜੀ ਦੀ। ਸ਼ੇਅਰ ਕਰ ਦਿਓ ਦੱਬ ਕੇ ਹੁਣ। ਜੈ ਸਾਈਂ ਜੀ ਦੀ।